ਲੋਕ ਸਭਾ ਦੀਆਂ ਚੋਣਾਂ 2024 ਦੀਆਂ ਪੂਰੇ ਪੰਜਾਬ ਦੇ ਵਿੱਚ ਅਤੇ ਹੋਰ ਵੀ ਕਈ ਸਟੇਟਾਂ ਦੇ ਵਿੱਚ ਬੜੀ ਧੂਮਧਾਮ ਨਾਲ ਪੈ ਰਹੀਆਂ, ਪਰ ਦੱਸ ਦਈਏ ਕਿ ਪੰਜਾਬ ਦੇ ਵਿੱਚ ਧੁੱਪ ਦੇ ਕਾਰਨ ਲਗਭਗ 60% ਦੇ ਲਾਗੇ ਹੀ ਵੋਟਾਂ ਪਈਆਂ ਨੇ।
ਪਿੰਡ ਹੁਸੈਨਪੁਰ, ਜਿੱਥੇ ਬੂਥ ਲੱਗੇ ਆ ਔਰ ਇਹ ਜਿਹੜੇ ਆ ਆਪਣੇ ਪਿੰਡ ਦੇ ਨੌਜਵਾਨ ਆਪਣਾ ਆਪਣਾ ਯੋਗਦਾਨ ਪਾ ਰਹੇ ਆ।
ਆਓ ਵੇਖਦੇ ਹਾਂ ਜ਼ਿਲ੍ਹਾ ਜਲੰਧਰ ਦੇ ਕੁਝ ਸ਼ਹਿਰ ਅਤੇ ਪਿੰਡਾਂ ਦੀਆਂ ਤਸਵੀਰਾਂ। ਉਹ ਕਹਿ ਲਓ ਜਾਗਰੂਕ ਹੋਇਆ, ਤੇ ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਵੋਟਾਂ ਕਿੱਦਾਂ ਦੀਆਂ ਹੋਈਆਂ?
ਅੱਜ 1 ਜੂਨ ਵੋਟਾਂ ਦਾ ਦਿਨ ਹੈ ਜੀ। ਗਰਮੀ ਵੀ ਪੂਰੇ ਜ਼ੋਰਾਂ ਤੇ ਹੈ ਔਰ ਲੋਕਾਂ 'ਚ ਬੜਾ ਉਤਸ਼ਾਹ ਆ। ਲੋਕ ਘਰੋਂ ਬੜੇ ਗਰਮੀ ਹੋਣ ਦੇ ਬਾਵਜੂਦ ਵੀ ਆ ਰਹੇ ਆ ਔਰ ਵੋਟਾਂ ਪਾ ਰਹੇ ਆ। 40% ਤੋਂ ਉੱਪਰ ਪੋਲਿੰਗ ਹੋ ਗਈ ਹੈ ਔਰ ਸ਼ਾਮ ਦੇ 6 ਵਜੇ ਤੱਕ ਟਾਈਮ ਹੈ ਔਰ ਸਾਨੂੰ ਉਮੀਦ ਹੈ ਕਿ ਲੋਕ ਵੱਧ ਤੋਂ ਵੱਧ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਗੇ।
ਆਮ ਆਦਮੀ ਪਾਰਟੀ ਤੋਂ ਜਸਵੀਰ ਧੰਜਲ ਜੋ ਬਲਾਕ ਪ੍ਰਧਾਨ ਹਨ ਨਾਲ ਆ।
ਪਹਿਲਾਂ ਤਾਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਮਾਧਿਅਮ ਰਾਹੀਂ ਜਿਹੜੀ ਸਾਡੀ ਆਵਾਜ਼ ਆ ਪਬਲਿਕ ਤੱਕ ਪਹੁੰਚਾਉਂਦੇ ਰਹਿੰਦੇ ਹੋ। ਅੱਜ ਜਿਹੜੀ ਇਹ VOTING ਹੋ ਰਹੀ ਹੈ 1 ਜੂਨ ਨੂੰ, ਬਹੁਤ ਲੋਕਾਂ 'ਚ ਉਤਸ਼ਾਹ ਆ ਜੀ। ਲਗਭਗ ਇਸ ਏਰੀਆ ਦੇ ਵਿੱਚ 40% ਪਲੱਸ ਜਿਹੜੀ ਆ VOTING ਜਿਹੜੀ ਆ ਪੋਲ ਹੋ ਚੁੱਕੀ ਆ ਜੀ, ਔਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਪਬਲਿਕ ਉਤਸ਼ਾਹ ਨਾਲ ਵੋਟ ਪਾਉਣ ਆ ਰਹੀ ਆ ਤੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਤੀ ਵੀ ਬਹੁਤ ਵਧੀਆ ਕਰੇਜ ਆ। ਲੋਕ ਖੁੱਲ੍ਹ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਥ ਦੇ ਰਹੇ ਆ ਜੀ।
ਹਾਂਜੀ,
ਜਿੱਦਾਂ ਜਿੱਦਾਂ ਥੋੜ੍ਹਾ ਮੌਸਮ ਠੰਡਾ ਹੋਏਗਾ ਨਾ, ਸ਼ਾਮ ਤੱਕ ਹੋਰ ਥੋੜ੍ਹਾ ਫਿਰ ਲੋਕੀ ਆਉਣਗੇ। ਗਰਮੀ ਕਰਕੇ ਲੋਕੀ ਆ ਨਹੀਂ ਰਹੇ, ਪਰ ਸਵੇਰੇ ਕਾਫੀ ਲੋਕੀ ਆਏ।
60 ਪਲੱਸ ਪੋਲਿੰਗ।
ਅਪਰੋਕਸੀਮੇਟਲੀ ਹੈ ਜੀ, 50 ਪਲੱਸ ਤਾਂ ਹੈਗੀ ਹੈ ਜੀ।
ਹਾਂਜੀ, ਇਸ ਨੰਬਰ ਬੂਥ ਹੈ ਜੀ?
ਬੂਥ ਨੰਬਰ 94, 96, ਤਿੰਨ ਬੂਥ ਹੈ।
ਹਾਂਜੀ, ਤੇ ਕਿੰਨੇ ਪਰਸੈਂਟ VOTING ਇੱਥੇ ਹੋ ਚੁੱਕੀ?
ਵੋਟਿੰਗ ਹਾਲੇ ਤਾਂ ਘੱਟ ਹੀ ਆ,
ਅੱਛਾ ਜੀ,
50% ਹੀ ਹੋਣੀ ਆ।
ਕਿੰਨੀ ਕੁ ਪੋਲਿੰਗ ਹੋ ਚੁੱਕੀ ਇਹਦੇ ਵਿੱਚ?
ਸਾਡੇ 94 95 ਨੰਬਰ ਬੂਥ ਹੈ ਜੀ।
ਅੱਛਾ।
ਹਾਲੇ ਉਹ 94 ਨੰਬਰ ਬੂਥ ਸਾਡੀ ਜਿਹੜੀ 12 ਵਜੇ ਤੱਕ ਜਿਹੜੀ ਆ, ਉਹ 49 ਚੋਂ 200 ਹੈ ਜੀ। 95 ਨੰਬਰ ਆ ਪੋਲਿੰਗ ਹੋਈ 842 ਚੋਂ 40, ਤਾਂ ਜਿਹੜੀ 4 ਚੋਂ ਲੈ ਕੇ 200।
ਹਾਂਜੀ, ਕਿੰਨੇ ਪਰਸੈਂਟ ਤੁਹਾਡੇ ਪੋਲਿੰਗ ਹੋ ਚੁੱਕੀ ਆ?
40%।
ਹੋ ਚੁੱਕੀ ਹੈ।
ਹਾਂਜੀ।
ਤੇ ਕਿੱਦਾਂ ਹੁਣ ਦੁਪਹਿਰ ਦਾ ਟਾਈਮ ਹੈ, ਜਿੱਦਾਂ ਲੋਕ ਨਿਕਲ ਰਹੇ ਘਰਾਂ ਵਿੱਚੋਂ?
ਨਿਕਲ ਰਹੇ, ਨਿਕਲ ਰਹੇ, ਉਮੀਦ ਪੂਰੀ ਹੈ ਜੀ।
ਠੀਕ। ਪਿੰਡ ਹੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੂਥ ਆ ਤੇ ਅੱਗੇ ਆ ਬੂਥ ਅਕਾਲੀ ਦਲ ਦਾ ਬੂਥ ਹੈ ਜੀ। ਆਹ ਦੇਖ ਲਓ, ਆਪਣੇ ਸਾਬਕਾ ਸਰਪੰਚ ਤੇ ਕਿਸੇ ਟਾਈਮ ਤੇ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਵੀ ਸੀ ਨਕੋਦਰ ਹਲਕੇ ਤੋਂ, ਤੇ ਆਪਣੇ ਸਾਬਕਾ ਸਰਪੰਚ ਮਨੋਹਰ ਬੈਂਸ, ਡਾਕਟਰ ਗੁਰਦੀਪ ਸਿੰਘ ਤੇ ਸਾਰੀ ਟੀਮ।
ਹਾਂਜੀ, ਵਿੱਚ ਕਾਫੀ ਹੈਗਾ ਜਿਹੜੀ ਸਾਡੇ ਦੇ ਵਿੱਚ ਹੋ ਆਪਣੇ ਦੇ ਬਾਅਦ ਲੋਕ ਨਿਕਲ।
ਤੇ ਸ਼ਾਮ ਤੱਕ ਕਿੰਨੀ ਕਿੰਨੀ ਕੁ ਹੋ ਚੁੱਕੀ?
ਮੇਰੇ ਖਿਆਲ 900 ਪਲੱਸ ਪੋਲਿੰਗ ਹੋ ਗਈ ਲੱਗਦੀ ਆ, ਬਾਕੀ ਕਲੀਅਰ ਨਹੀਂਗਾ। 800 ਕੁਛ ਤਾਂ ਹੋ ਗਈਆਂ ਸੀ ਘੰਟਾ ਕੁ ਪਹਿਲਾਂ, 900 ਤੋਂ ਪਲੱਸ ਹੋ ਗਈ ਹੋਣੀ।
ਇਸ ਵਾਰ ਫਸਵੀਂ ਟੱਕਰ ਆ, ਪੰਜੇ ਕੈਂਡੀਡੇਟ ਜਿਹੜੇ ਮਜ਼ਬੂਤ ਆ।
ਨਹੀਂ, ਅਸੀਂ ਫਸਵੀਂ ਟੱਕਰ ਨਹੀਂ ਸਮਝਦੇ।
ਅੱਛਾ ਜੀ,
ਅਸੀਂ ਤਾਂ ਕਿਸੇ ਨੂੰ ਆਪਣੇ ਮੁਕਾਬਲੇ ਵਿੱਚ ਨਹੀਂ ਸਮਝਦੇ।
ਠੀਕ ਹੈ।
ਤੁਸੀਂ ਦੇਖ ਹੀ ਲਿਆ ਹੋਣਾ ਹੇਰਾਂ ਵਿੱਚ ਘੁੰਮ ਕੇ, ਅਸੀਂ ਆਪਣੇ ਪਿੰਡ ਦੀ ਗੱਲ ਕਰ ਰਹੇ ਹਾਂ, ਹੇਰਾਂ ਵਿੱਚ ਘੁੰਮ ਲਿਆ ਹੋਣਾ ਆ 100 150 ਪਲੱਸ ਬੂਥ ਤੇ ਪਰਸਨ ਬੈਠਾ ਸਵੇਰ ਤੋਂ ਲੈ ਕੇ, ਜਿਨ੍ਹਾਂ ਵਿੱਚ ਸਾਡੀ ਨਵੀਂ ਟੀਮ ਵੀ ਤਿਆਰ, ਛੋਟੇ ਬੱਚੇ ਵੀ ਤਿਆਰ ਹੋ ਰਹੇ ਆ। ਅੱਗੇ ਅਸੀਂ ਗਾਂਹ ਸ਼ਾਇਦ ਰਿਟਾਇਰਮੈਂਟ ਲੈ ਲਈਏ ਤੇ ਪੂੰਗ ਸਾਡਾ ਨਵਾਂ ਤਿਆਰ ਭਰਤੀ ਹੋ ਰਹੀ ਹੈ।
ਨਹੀਂ, ਤੁਹਾਡੇ ਰਿਟਾਇਰਮੈਂਟ ਦਾ ਟਾਈਮ ਨਹੀਂ ਹੈਗਾ ਅਜੇ, ਕਿਉਂਕਿ
ਚਲੋ ਰਿਟਾਇਰਮੈਂਟ ਨਹੀਂ, ਪਿੰਡ ਵੱਲੋਂ ਇਹ ਦੇਖਿਆ ਕਰਨਗੇ, ਅਸੀਂ ਉਹ ਉੱਪਰਲਾ ਦੇਖਿਆ ਕਰਾਂਗੇ ਨਾ।
ਸਾਡੇ ਨਾਲ ਜਸਵੀਰ ਸਿੰਘ ਸ਼ੀਰਾ, ਜੋ ਸ਼ੀਰਾ ਜੀ ਵਿਸ਼ਵ ਪ੍ਰਸਿੱਧ ਗਾਇਕ।
ਸ਼ੀਰਾ ਜਸਵੀਰ।
ਹਾਂਜੀ, ਲੋਕ ਸਭਾ ਦੇ ਵਿੱਚ ਆਏ ਹੋ, ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜਾਂ ਕਿੱਦਾਂ ਸਵਾਬੀ ਬਣਿਆ?
ਨਹੀਂ, ਮੈਂ ਆਪਣੇ ਵੀਡੀਓ ਕਰਨ ਲਈ ਆਇਆ ਸੀਗਾ, ਕਿਉਂਕਿ ਮੁੜ ਕੇ ਫਿਰ ਮੇਰਾ ਟਾਈਮ ਨਹੀਂ ਲੱਗਣਾ ਸੀ।
ਅੱਛਾ।
ਤਿੰਨ ਚਾਰ ਮੇਰੇ ਐਲਬਮ ਦੇ ਗਾਣੇ ਸੀ ਜਿਨ੍ਹਾਂ ਦੇ ਮੈਂ ਮਿਊਜ਼ਿਕ ਵੀਡੀਓ ਕਰਨੀ ਸੀਗੇ, ਤਾਂ ਵੋਟਾਂ ਦਾ ਵੀ ਨਾਲ ਰਲ ਗਿਆ। ਚਲੋ ਮੈਂ ਕਿਹਾ ਵੀ ਪਿੰਡ ਦੇ ਵਿੱਚ ਉੱਦਾਂ ਤਾਂ ਇੰਨੇ ਬੰਦੇ ਇਕੱਠੇ ਨਹੀਂ ਹੁੰਦੇ, ਵੋਟਾਂ ਦੇ ਬਹਾਨੇ ਸਾਰਾ ਪਿੰਡ ਇਕੱਠਾ ਹੋ ਜਾਂਦਾ। ਵਧੀਆ ਗੱਲ ਆ ਤੇ ਵਧੀਆ ਲੱਗਦਾ ਸਾਰਿਆਂ ਨੂੰ ਮਿਲ ਕੇ।
ਕਸ਼ਮੀਰ ਪੰਚ ਸਾਹਿਬ, ਉਹਨਾਂ ਨਾਲ ਗੱਲ ਨਹੀਂ ਹੁੰਦੀ ਸਾਡੇ।
ਵੀਰ ਸਿੰਘ ਮੈਂਬਰ ਪੰਚਾਇਤ ਵੀ ਆ ਗਏ।
ਕਸ਼ਮੀਰ ਪੰਚ ਸਾਹਿਬ
ਇਹ ਜਾਂ ਸਵਾਰੀਆਂ ਢੋਈ ਜਾਂਦੇ, ਵੋਟਾਂ ਢੋਈ ਜਾਂਦੇ।